ਕਹਿੰਦੇ ਰੱਬ ਦੇ ਰੰਗ ਨਿਆਰੇ, ਕਿਤੇ ਧੁੱਪਾਂ, ਕਿਤੇ ਲੋਆਂ ਤੇ ਕਿਤੇ ਠੰਡ। ਲਓ ਵੀ ਅੱਜ ਲੱਗਦੀ ਆ ਠੰਡ ਤੇ ਬਾਬੇ ਨਾਨਕ ਨੇ ਕਰਤੀ ਕਿਰਪਾ। ਰਾਤ 2 ਵਜੇ ਆਪਣੇ ਮੀਂਹ ਪੈਣ ਲੱਗਾ। ਮੀਂਹ ਕੋਈ ਜ਼ਿਆਦਾ ਨਹੀਂ ਪਿਆ, ਪਾਸੇ ਏਰੀਏ 'ਚ ਕਾਫੀ ਮੀਂਹ ਪੈ ਗਿਆ ਤੇ ਆਪਣੇ ਏਰੀਏ 'ਚ ਥੋੜ੍ਹਾ ਹੀ ਮੀਂਹ ਪਿਆ। ਤੇ ਬਾਕੀ ਖੇਤ ਜਾ ਕੇ ਦੇਖਦੇ ਆ ਮੀਂਹ ਕਿੰਨਾ ਕੁ ਪਿਆ, ਪਰ ਜਿੰਨਾ ਵੀ ਪਿਆ ਸ਼ੁਕਰ ਆ ਰੱਬ ਦਾ। ਜੇ ਇੰਨਾ ਕੁ ਮੀਂਹ ਨਾ ਪੈਂਦਾ ਤੇ ਸਾਰੀ ਕਾਇਨਾਤ ਬਹੁਤ ਜ਼ਿਆਦਾ ਦੁਖੀ ਸੀਗੀ, ਕਿਉਂਕਿ ਤਪਸ਼ ਬਹੁਤ ਜ਼ਿਆਦਾ ਸੀ ਤੇ ਝੋਨਾ ਲਾਉਣ ਵਾਲੇ ਵੀ ਵਿਚਾਰੇ ਬਹੁਤ ਔਖੇ ਸੀ। ਇੰਨੇ ਨਾਲ ਅੱਜ ਸਵੇਰੇ ਨਹਾਤਾ ਜਦੋਂ ਤੇ ਠੰਡਕ ਮਹਿਸੂਸ ਹੁੰਦੀ ਸੀ, ਠੰਡ ਲੱਗਦੀ ਸੀ ਖੁਸ਼ ਅੱਜ। ਤੇ ਕਿੱਥੇ ਤਪਸ਼ ਸੀ ਤੇ ਕਿੱਥੇ ਠੰਡ। ਤੇ ਬੱਦਲ ਵੈਸੇ ਲਹਿੰਦੇ ਵਾਲੇ ਪਾਸੇ ਬਣਿਆ ਥੋੜ੍ਹਾ ਜਿਹਾ, ਤੇ ਬਾਕੀ ਸੂਰਜ ਨਿਕਲਣ ਦੀ ਤਿਆਰੀ ਆ। ਤੇ ਸਵੇਰ ਦੇ 7:30, 7 ਵੱਜ ਗਏ ਤੇ ਇੱਧਰ ਦੇਖੋ ਤੁਸੀਂ, ਸੁਣੋ, ਕੋਇਲਾਂ ਬੋਲਣ ਲੱਗ ਪਈਆਂ, ਇੰਨਾ ਅਸਰ ਆ। ਆਹ ਦੇਖੋ ਕਿਉਂ। ਤੇ ਹੁਣ ਆਪਾਂ ਚੱਲਦੇ ਆਂ ਖੇਤ ਨੂੰ ਤੇ ਖੇਤ ਦਾ ਵੀ ਦਿਖਾਉਂਦੇ ਆਂ ਮਾਹੌਲ ਸ਼ੌਲ ਵੀ ਕਿੰਨਾ ਕੁ ਮੀਂਹ ਆ। ਤੇ 2 ਵਜੇ ਗਰਜਦਾ ਲਿਸ਼ਕਦਾ ਬਹੁਤ ਸੀਗਾ ਤੇ ਸ਼ੁਕਰ ਹੋਇਆ ਮੀਂਹ ਪਿਆ। ਤੇ ਹੁਣ ਅੱਜ ਜਾ ਕੇ ਵਾਹਣ ਦੇਖਦੇ ਆਂ ਤੇ ਕੱਲ੍ਹ ਨੂੰ ਜਾਂ ਅੱਜ ਸ਼ਾਮ ਤੱਕ ਵਾਹਣ ਵਾਹ ਕੇ ਵੱਟਾਂ ਪਾ ਕੇ ਆਪਾਂ ਵੀ ਹੁਣ ਪਾਣੀ ਛੱਡਦੇ ਆਂ। ਤੇ ਮੀਂਹ ਪੈ ਗਿਆ, ਧੰਨ ਧੰਨ ਹੋ ਗਈ ਆ। ਤੇ ਆਜੋ ਫਿਰ ਚੱਲਦੇ ਆਂ ਖੇਤ ਤੇ ਦਿਖਾਉਂਦੇ ਆਂ ਖੇਤ ਦੇ ਰੰਗ। ਇਹ ਸਬਜ਼ੀ ਵੀ ਸਾਡੀ ਇੱਧਰ ਹੁਣ ਤਾਂ ਪੂਰੀ ਮੱਛਰ ਗਈ ਅੱਜ, ਇੰਨਾ ਫਰਕ ਪੈ ਗਿਆ। ਚੱਲ ਬਈ। ਲਓ ਜੀ, ਮੀਂਹ ਨਾ ਤਾਂ ਜ਼ਿਆਦਾ ਹੀ ਨਹੀਂ ਕਹਿ ਸਕਦੇ, ਨਾਰਮਲ ਜਿਹਾ। ਚਲੋ ਵਾਹਣ ਜੇ ਗਿੱਲੇ ਹੋ ਗਏ ਆ ਤੇ ਕੱਲ੍ਹ ਨੂੰ ਵਾਹਣ ਵਾਹ ਦਿੰਨੇ ਆ ਫਿਰ ਆਪਾਂ। ਇੱਕ ਲੋਕਾਂ ਦੀ ਵੀ ਐਡੀ ਗੰਦੀ ਆਦਤ ਆ ਨਾ, ਉਹ ਮੇਰਾ ਪਈ ਤੋਂ ਉੱਥੋਂ ਰਾਹ ਛੱਡਿਆ ਉੱਤਰ ਨੂੰ ਮੇਰੇ ਆਪਦੇ ਵਾਹਣ ਵਿੱਚ ਦੀ, ਤੇ ਲੋਕੀ ਮੇਰੇ ਵਾਹਣ ਵਿੱਚ ਦੀ ਦੱਸ ਲੰਘਣਗੇ। ਮੇਰੇ ਵਾਹਣ 'ਚ ਜੇ ਮੈਂ ਤੁਹਾਨੂੰ ਲੀਹਾਂ ਵਿਖਾ ਦਾਂ ਨਾ, ਫਿਰ ਅਗਲਾ ਕਹਿੰਦਾ ਐ ਤੇ ਜਾਉਂ। ਆਪ ਨੂੰ ਸ਼ਰਮ ਚਾਹੀਦੀ ਆ ਵੀ ਕਿਸੇ ਦੇ ਜੇ ਵਾਹਣ 'ਚ ਲੀਹਾਂ ਪਾਉਣੀਆਂ ਤੇ ਲੀਹਾਂ ਵਾਹ ਵੀ ਦਿਓ। ਗਿੱਲੇ ਖੋਬੇ 'ਚ ਮੇਰੇ ਵਾਹਣ ਦੇ ਵਿੱਚ ਟੋਏ ਕੀਤੇ ਪਏ ਆ ਦੱਸ, ਜੇ ਮੈਂ ਤੁਹਾਨੂੰ ਵਿਖਾਵਾਂ, ਕੋਈ ਇੰਚ ਨਹੀਂ ਲੰਘਣ ਦਿੰਦਾ। ਮੇਰੀ ਭਲਮਾਨਸੀ ਦਾ ਲੋਕ ਉਠਾਉਂਦੇ ਫਾਇਦਾ। ਮੈਂ ਐਤਕੀ ਉਹ ਬੰਨਾ ਹੀ ਚੱਕ ਦੇਣਾ, ਫੇਰ ਵੇਖੋ ਮੈਂ ਕਿੱਧਰ ਦੀ ਲੰਘਾਉਂਦੇ। ਰੱਖੇ ਆਪਦਾ ਰੱਖੋ, ਮੈਨੂੰ ਗੁੱਸਾ ਚੜਾਉਂਦੇ ਆ। ਆਪਦਾ ਤੁਸੀਂ ਰੱਖੋ, ਆਪਦੇ ਵਾਹਣ ਵਿੱਚ ਦੀ ਲੰਘਾਓ। ਵਾਹਣ ਵਿੱਚ ਦੀ ਲੰਘਾਉਣਾ ਸੌਖਾ? ਹਟਦੇ ਹੀ ਨਹੀਂ ਲੋਕ ਜਿੰਨਾ ਚਿਰ। ਮੈਂ ਐਤਕੀ ਉਹ ਲਾਂਘਾ ਹੀ ਬੰਦ ਕਰ ਦੇਣਾ, ਲੰਘਾ ਲਿਓ। ਆ ਜਿੰਨੇ ਮੇਰੇ ਆਂਢ ਗੁਆਂਢ ਦੇ ਆ ਨਾ, ਆ ਸਾਰੇ ਮੇਰੇ ਵਾਹਣ ਵਿੱਚ ਦੀ ਲੰਘਦੇ ਆ। ਦੱਸ ਇਹ ਕਿਸੇ ਦਾ ਵਾਹਣ ਨਹੀਂ? ਭਾਵੇਂ ਲੀਹਾਂ ਨਾਲ ਹੁੰਦਾ ਕੁਛ ਨਹੀਂ ਹੈਂ, ਫਿਰ ਹਲ ਵੀ ਨਹੀਂ ਮਾਰ ਕੇ ਜਾਂਦੇ, ਟੋਏ ਪਾ ਆਂਦੇ ਆ। ਜੇ ਮੈਂ ਕਿਸੇ ਦੇ ਵਾਹਣ ਵਿੱਚ ਦੀ ਅੱਜ ਤੱਕ ਨਹੀਂ ਟਰੈਕਟਰ ਲੰਘਾਇਆ। ਲੋਕਾਂ ਦੀ ਐਡੀ ਗੰਦੀ ਆਦਤ ਆ ਨਾ ਇੱਧਰ, ਜਿਹੜੇ ਵੀ ਦੂਰ ਤੱਕ ਲਿਜਾਂਦੇ, ਮੇਰੇ ਵਾਹਣ ਵਿੱਚ ਦੀ ਲਿਜਾਂਦੇ ਆ। ਹੁਣ ਲੰਘਿਆ ਜੋ ਵਾਹਣ ਵਿੱਚ ਦੀ, ਆਪ ਇੱਥੇ ਇੰਚ ਨਹੀਂ ਕੋਈ ਲੰਘਣ ਦਿੰਦਾ, ਉਸੇ ਵੇਲੇ ਘਰੇ ਆ ਜਾਂਦੇ ਲਾਂਭਾ ਲੈ ਕੇ। ਤੇ ਮੈਂ ਅੱਜ ਤੱਕ ਨਹੀਂ ਕਿਹਾ, ਮੈਂ ਕਿਹਾ ਚੱਲ ਛੱਡੋ ਯਾਰ, ਕੀ ਕਹਿਣਾ, ਕੀ ਕਹਿਣਾ। ਹਟਦੇ ਹੀ ਨਹੀਂ ਲੋਕ ਯਾਰ। ਕਿਹਦਾ ਕਿਹਦਾ ਨਾਂ ਲਵਾਂ ਮੈਂ, ਸਾਰੇ ਮੇਰੇ ਵਾਹਣ ਵਿੱਚ ਦੀ ਲੰਘਦੇ ਹੋ। ਦੱਸ ਇਹ ਸ਼ਾਮਲਾਟ ਆ ਮੇਰਾ? ਐਡੀ ਗੰਦੀ ਆਦਤ ਲੋਕਾਂ ਨੂੰ। ਆ ਵਿਖਾ ਦਿੰਨਾ ਮੈਂ ਤੁਹਾਨੂੰ, ਫੇਰ ਕਹੋਗੇ ਖਣੀ। ਆਹ ਦੇਖ ਲਓ, ਆਹ ਵੇਖ ਲਓ ਤੁਸੀਂ, ਆਪ ਹੀ ਖੋਭਾ ਕੀਤਾ। ਆਹ ਵੇਖ ਲਓ, ਲੀਹਾਂ ਪਾ ਤੀਆਂ। ਆਹ ਜਮਾਂ ਥਾਂ ਥੱਲਿਓਂ ਪੱਟਿਆ ਗਿਆ। ਮੈਂ ਵਾਹਣ ਵਾਹੁਣਾ ਦੱਸ। ਲੈ, ਆਹ ਸਾਰੇ ਮੇਰੇ ਵਾਹਣ ਵੇਚ ਦੀ ਇੱਧਰ ਸਾਰਿਆਂ ਲੀਹਾਂ ਹੀ ਲੀਹਾਂ ਪਾਈਆਂ, ਤੁਸੀਂ ਦੇਖ ਲਓ ਦੂਰ ਤੱਕ ਸਾਰੇ ਲੀਹਾਂ ਪਾਈਆਂ। ਇੱਧਰਲੇ ਵਾਹਣ ਵੇਚ ਦੀ ਆ ਸਾਰੇ ਲੀਹਾਂ ਪਾਈਆਂ। ਦੱਸ, ਮੇਰਾ ਵਾਹਣ ਨਹੀਂ ਹੈਗਾ ਗਾ ਇਹ? ਇਹ ਨਹੀਂ ਕਿਸੇ ਦੇ ਵਾਹਣ। ਜੇ ਤੁਹਾਡੇ ਵਾਹਣ ਵਿੱਚ ਮੈਂ ਐਂ ਕਰਾਂ ਤੇ ਫੇਰ ਤਾਂ ਬੜੀ ਚੀਕ ਨਿਕਲੇ। ਗੰਦੀ ਆਦਤ ਲੋਕਾਂ ਦੀ, ਐਡੀ ਗੰਦੀ ਆਦਤ ਆ ਨਾ। ਮੈਂ ਬੰਨਾ ਆਪਦਾ ਐਤਕੀਂ JCB ਨਾਲ ਚੁਕਾ ਦੇਣਾ। ਮੈਂ ਤਾਂ ਆਪਦਾ ਝੋਨਾ ਲੈ ਕੇ ਲੰਘਣ ਨੂੰ ਖੁੱਲ੍ਹਾ ਡੁੱਲ੍ਹਾ ਰਾਹ ਬਣਾਇਆ ਵੀ ਕੋਈ ਚੱਕਰ ਨਹੀਂ। ਲੋਕੀ ਤੁਸੀਂ ਇੰਚ ਨਹੀਂ ਛੱਡ ਸਕਦੇ? ਆਪਦੇ ਵਾਹਣ ਵਿੱਚ ਛੱਡ ਲਓ, ਇੰਨੇ ਇੰਨੇ ਕਿੱਲੇ ਤੁਹਾਡੇ। ਕੀ ਦੋ ਮਰਲਿਆਂ ਢੂਈ ਪਾੜਦੀ, ਮੇਰਾ ਉੱਥੇ ਛੱਡਿਆ ਹੀ ਆ। ਦੋ ਤਿੰਨ ਮਰਲੇ ਕੀ ਢੂਈ ਪਾੜ ਜੂਗੀ, ਭੋਰਾ ਥਾਂ ਛੱਡਿਆ? ਆਪਦੇ ਵਾਹਣ ਵਿੱਚ ਦੀ ਲਾਂਘਾ ਰੱਖੋ। ਜੇ ਲੰਘਣਾ ਤਾਂ ਉਹਨੂੰ ਚੱਜ ਤਰ੍ਹਾਂ ਦਾ ਲੰਘੋ, ਸਾਰੇ ਵਾਹਣ ਵਿੱਚ ਦੀ ਘੁਮਾ ਕੇ ਟਰਾਲੀਆਂ ਲੈ ਜਾਂਦੇ ਦੱਸ। ਜਿਹੜਾ JCB ਵਾਲਾ ਉਹ ਮੇਰੇ ਵਾਹਣ ਵਿੱਚ ਦੀ ਲੰਘ ਜਾਂਦਾ, ਮੈਨੂੰ ਪਤਾ ਨਹੀਂ ਲੱਗਦਾ। ਮੈਂ ਕਹਿੰਦਾ ਚੱਲ ਕੀ ਆ ਯਾਰ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਨਹੀਂ ਹਟਦੇ ਬਾਈ ਲੋਕ। ਪਰ ਇੱਕ ਗੱਲ ਤੁਸੀਂ ਵੀ ਕਹੋਗੇ ਵੀ ਵਾਹਣ ਨੱਪਣ ਨਾਲ ਕੁਛ ਨਹੀਂ, ਕੁਛ ਕਿਉਂ ਨਹੀਂ ਹੁੰਦਾ? ਮੈਂ ਤੁਹਾਨੂੰ ਜੋ ਝੋਨਾ ਤੁਰਿਆ ਨਾ, ਜਿੱਥੋਂ ਉਹ ਲੀਹਾਂ ਪੱਕੀਆਂ ਪਾਈਆਂ ਮੇਰੇ ਵਾਹਣ ਵਿੱਚ ਦੀ, ਉੱਥੇ ਝੋਨਾ ਹੁੰਦਾ ਨਹੀਂ ਚੰਗੀ ਤਰ੍ਹਾਂ, ਉਹ ਵੱਖਰੀ ਲੀਹ ਰਹਿੰਦੀ ਹੈ। ਤੁਹਾਨੂੰ ਅਗਲੀਆਂ ਵੀਡੀਓ 'ਚ ਦਿਖਾਊਂਗਾ ਮੈਂ ਵੀ ਇੱਥੇ ਜਿੱਥੇ ਦਾਬ ਹੋਈ ਹੈ। ਗੁੱਸਾ ਚੜ੍ਹਾ ਆਂਦੇ ਯਾਰ ਲੋਕ ਨਾ। ਚੱਲ ਕੋਈ ਨਹੀਂ, ਸਹਿਜ ਮਤੇ ਨਾਲ, ਨਾਲੇ ਆਪਣੀ ਐਤਕੀਂ 131 ਹੈ ਵੀ ਇਹ ਤਾਂ ਲੇਟ ਵਾਲੀ ਹੈ ਥੋੜ੍ਹੀ ਜਿਹੀ। ਹੋ ਹੋ, ਅੱਜ ਹੋ ਗਈ ਆ 20 ਜੂਨ। ਕੱਲ੍ਹ ਨੂੰ 21 ਨੂੰ ਵਾਹਣ ਵਾਹ ਕੇ 22 ਨੂੰ ਮੋਟਰ ਛੱਡ ਦੇਣੀ ਆਪਾਂ, 25 ਨੂੰ ਕੰਮ ਸ਼ੁਰੂ ਕਰ ਦੇਣਾ। ਗੁੱਸਾ ਚੜ੍ਹ ਗਿਆ ਯਾਰ ਮੈਨੂੰ। ਆਵਾਜ਼ ਸੁਣੋ ਬਈ, ਅੱਜ ਮੀਂਹ ਨਾਲ ਕਿੰਨੀਆਂ, ਜਾਨਵਰ ਕਿੰਨੇ, ਤੇ ਆ ਜਿਹਨੂੰ ਕਹਿੰਦੇ ਕਾਟੋ, ਉਹ ਵੀ ਚਿੜ ਚਿੜ ਕਰਦੀ ਆ। ਹਾਂ, ਸੁਣਦੀ ਆਵਾਜ਼ ਤੁਹਾਨੂੰ? ਕਿੰਨੇ ਜਾਨਵਰ ਚੀਂ ਚੀਂ ਕਰਦੇ ਅੱਜ, ਪੂਰੇ ਮਸਤੀ 'ਚ ਆ ਜਾਨਵਰ। ਤੇ ਮੌਸਮ ਵੀ ਪੂਰਾ, ਛਾਂ ਹੋ ਗਈ ਆ। ਤੇ ਹੁਣ ਇੱਧਰ ਰੋਟੀ ਪਾਣੀ ਦੀ ਵੀ ਤਿਆਰੀ ਹੈ ਤੇ ਜਾਨਵਰ ਚੀਂ ਚੀਂ ਕਰਦੇ ਤੇ ਇੱਧਰ ਸਾਡਾ ਦਰਪੀ ਰੋਟੀ ਖਾਈ ਜਾਂਦਾ ਅੱਜ ਪੁਦੀਨੇ ਦੀ ਚਟਨੀ ਦੇ ਨਾਲ, ਟਮਾਟਰ ਦੇ ਨਾਲ। ਤੇ ਇੱਧਰ ਖੁਸ਼ਾ ਵੀ ਆ ਗਿਆ। ਹੈਂ ਗੁਰੀ? ਚਲੋ ਖਾ ਲਓ ਫਿਰ, ਮੈਂ ਵੀ ਖਾਨਾ। ਲਓ ਵੀ ਮਿੱਤਰੋ, 2 ਵੱਜ ਗਏ ਦੁਪਹਿਰ ਦੇ ਤੇ ਮੌਸਮ ਠੰਡਾ। ਤੇ ਹੁਣ ਇੱਧਰੋਂ ਲਹਿੰਦੇ ਵਾਲੇ ਪਾਸੇ ਫਿਰ ਬੱਦਲ ਕਾਫੀ ਬਣ ਗਿਆ। ਆ ਦੇਖੋ, ਕਾਫੀ ਬੱਦਲ ਬਣਦਾ ਆਉਂਦਾ। ਦੇਖਦੇ ਆਂ ਵੀ ਹੋਰ ਮੀਂਹ ਪਾਉਂਦਾ ਹੈ ਕਿ ਨਹੀਂ ਪਾਉਂਦਾ। ਤੇ ਹੁਣ ਕੱਲ੍ਹ ਪਰਸੋਂ ਦੀ ਖੁਸ਼ਪ੍ਰੀਤ ਇਹ ਕਹਿੰਦੀ ਸੀ ਪੀਜ਼ਾ ਖਾਣਾ, ਕਾਫੀ ਦਿਨ ਹੋ ਗਏ ਪੀਜ਼ਾ ਨਹੀਂ ਖਾਧਾ। ਤੇ ਹੁਣ 2 ਵੱਜ ਗਏ ਆ ਤੇ ਮੈਂ ਕਿਹਾ ਚਲੋ ਅੱਜ ਤੁਹਾਨੂੰ ਪੀਜ਼ਾ ਖਵਾ ਦਿੰਦੇ, ਕਿਉਂਕਿ ਅੱਜ ਵੀਰਵਾਰ ਆ, ਇੱਕ ਨਾਲ ਇੱਕ ਪੀਜ਼ਾ ਹੈਗਾ ਫ੍ਰੀ। ਤੇ ਹੁਣ ਆਪਾਂ ਚੱਲਦੇ ਆਂ, ਆਰਡਰ ਆਪਾਂ ਘਰੋਂ ਨਹੀਂ ਕੀਤਾ, ਚੱਲਦੇ ਆਂ ਸਾਈਕਲ ਤੇ, ਤੇ ਜਾ ਕੇ ਪੀਜ਼ਾ ਬਣਵਾ ਕੇ ਖੁਦ ਆਪ ਹੀ ਲੈ ਕੇ ਆਉਂਦੇ ਆਂ, ਕਿਉਂਕਿ ਹਲੇ 2 ਹੀ ਵੱਜੇ ਆ, 2:30 ਵਜੇ ਤੱਕ ਆਪਣਾ ਰੈਡੀ ਹੋ ਜੂ ਪੀਜ਼ਾ। ਬਾਕੀ ਅੱਜ ਮੌਸਮ ਵੀ ਠੰਡਾ, ਮੈਨੂੰ ਲੱਗਦਾ ਅੱਜ ਪੀਜ਼ੇ ਸੰਧੂ ਦੇ ਲੱਗਣਗੇ ਵੀ ਜ਼ਿਆਦੇ। ਤੇ ਬਾਕੀ ਦੇਖਦੇ ਆਂ, ਤੇ ਉਦੋਂ ਨੂੰ ਹੋ ਸਕਦਾ ਮੀਂਹ ਵੀ ਆ ਜਾਵੇ। ਤੇ ਚਲੋ ਭਾਈ ਚੱਲੀਏ ਆਪਾਂ। ਲੈ ਵੀ ਮੰਦਰ ਕੋਲੇ ਪਹੁੰਚ ਗਿਆ ਆਂਦਾ ਮੰਦਰ ਬਾਈ, ਬਾਹਲਾ ਵੱਡਾ ਬੰਦਾ ਬਣ ਗਿਆ ਹੁਣ, ਅੱਜ ਹੀ ਮਿਲਿਆ ਵੇਖ ਲਓ। ਕਿ ਨਹੀਂ ਮੰਦਰ?
ਹੋਰ ਕਿਵੇਂ ਆ?
ਠੀਕ ਠਾਕ, ਵਧੀਆ।
ਕਾਇਮ ਆ? ਉੱਚੀ ਨਹੀਂ ਬੋਲਦਾ, ਢਿੱਲਾ ਬੋਲਦਾ, ਰਿਕਾਰਡ।
ਕਿਰਪਾ, ਕਿਰਪਾ ਰੱਬ ਦੀ, ਵਧੀਆ।
ਇਹ ਵੀ ਬਾਈ ਯੂਟਿਊਬਰ ਬਣ ਗਿਆ ਹੁਣ। ਪਾਉਣਾ ਵੀਡੀਓ ਕਿ ਨਹੀਂ?
ਹਾਂਜੀ, ਪਾਈ ਦੀ ਆ ਵਧੀਆ। ਤਾਜ਼ੀ ਚੀਜ਼ ਬਣਾ ਕੇ ਪਾਈ ਦੀ ਵੀਡੀਓ।
ਹਾਂ।
ਹਾਂਜੀ, ਹਾਂਜੀ।
ਲੈ ਬਈ, ਇਹ ਵੀ ਸਿੱਖ ਗਿਆ ਹੁਣ ਸਾਡੇ ਵਾਲੇ ਕੰਮ, ਇਹ ਯੂਟਿਊਬਰ ਬਣ ਗਿਆ ਹੁਣ। ਹੋਰ ਸੁਣਾ ਕੰਮ ਕਾਰ?
ਵਧੀਆ, ਕੰਮ ਕਾਰ ਵਧੀਆ ਸੈੱਟ ਆ।
ਮੈਂ ਹਾਂ, ਕਰਾਤੀ ਠੰਡ ਫਿਰ?
ਰਾਤ ਹੀ ਹੋ ਗਿਆ ਠੰਡਾ ਮੌਸਮ।
ਹਾਂ, ਬੱਦਲ ਫੇਰ ਤੇਰੇ ਮਗਰ ਇੱਧਰ ਚੜ੍ਹਦਾ ਆਉਂਦਾ। ਤੇ ਅੱਜ ਮੈਂ ਕਿਹਾ ਚੱਲ ਪੀਜ਼ਾ ਪੂਜਾ ਖਾ ਲਈਏ ਸੰਧੂ ਤੋਂ। ਹੁਣ ਸੰਧੂ ਥੋੜ੍ਹਾ ਆਪਣੇ ਨਾਲ ਘੱਟ ਲਿੰਕ ਆ ਸੰਧੂ ਦਾ, ਕਿ ਨਹੀਂ?
ਠੰਡਾ ਹੋਣਾ ਅੱਜ।
ਕੀ ਕਰਦਾ ਖਰਾਬ ਕਿ ਨਹੀਂ?
ਨਹੀਂ ਨਹੀਂ, ਹੁਣ ਤਾਂ ਸੈੱਟ ਹੋਇਆ ਫਿਰਦਾ।
ਚਲੋ, ਸੈਟਅਪ ਬਦਲਤਾ ਬਈ ਸੰਧੂ ਨੇ, ਇੱਧਰ ਕਰਤਾ। ਪਹਿਲਾਂ ਸੈਟਅਪ ਇੱਧਰ ਹੁੰਦਾ ਸੀਗਾ। ਇਹ ਵੀ ਮੈਨੂੰ ਲੱਗਦਾ ਵਸਤੂ ਵੁਸਤੂ ਦੇ ਚੱਕਰ 'ਚ ਪਿਆ ਆ, ਦਿਨੇ ਹੀ ਖਿੱਚੀ ਆਉਂਦਾ, ਵੇਖ ਲਓ ਸੰਧੂ, ਦਿਨੇ ਹੀ, ਦਿਨੇ ਖਿੱਚੀ ਆਉਂਦਾ ਕੰਮ। ਇਹ ਕਾਊਂਟਰ ਤੇ ਬਈ ਦਿਨੇ ਕੰਮ ਖਿੱਚੀ ਤੁਰਿਆ। ਠੀਕ ਆ ਬਾਈ। ਲੈ ਵੀ ਖੁਸ਼ੀ ਪੀਜ਼ਾ, ਇਹ ਖੁਸ਼ੀ ਦੀ ਪਸੰਦ ਆ। ਹੈਂ ਖੁਸ਼ੀ?
ਹਾਂਜੀ।
ਚੱਲ ਕੱਢ ਫਿਰ ਸਾਰਾ ਕੁਛ। ਲੈ ਬਈ, ਆ ਫੜੀਂ।
ਵਾਓ, ਘੈਂਟ ਆ ਬਈ ਗੱਲਬਾਤ। ਆਹ ਹੈਗਾ ਜੀ ਫ੍ਰੀ ਪੀਜ਼ਾ ਨਾਲ, ਲਾਜਵਾਬ ਪੂਰਾ।
ਪੂਰਾ ਟੇਸਟੀ ਆ?
ਹਾਂਜੀ, ਪੂਰਾ ਟੇਸਟੀ ਆ।
ਚਲੋ। ਕਿਵੇਂ?
ਵਧੀਆ।
ਖੁਸ਼ ਹੋ ਨਾ?
ਹਾਂਜੀ।
ਚੱਕ ਦੇ ਫੱਟੇ। ਹੈਂ ਖੁਸ਼ੀ?
ਹਾਂਜੀ।
ਵੀਰ ਗਿਆ?
ਹਾਂ।
ਲੈ ਪੀਜ਼ਾ ਵਧ ਗਿਆ ਖੁਸ਼ੀ ਤੋਂ। ਹੈਂ ਖੁਸ਼ੀ, ਤੂੰ ਤਾਂ ਕਹਿੰਦੇ ਚੱਕ ਦੂੰ ਫੱਟੇ।
ਹਾਂ।
ਲਾਰਜ ਸੀ ਨਾ, ਲਾਰਜ ਦੇ ਨਾਲ ਇੱਕ ਸਮਾਲ ਸੀਗਾ, ਫਿਰ ਨਹੀਂ ਖਾਧਾ ਗਿਆ। ਇਹ ਤਾਂ ਉਦੋਂ ਹੀ ਸਲਾਈਸਾਂ ਖਾ ਲਏ। ਚੱਲ ਕੋਈ ਨਹੀਂ, ਬਾਅਦ ਚੋਂ ਖਾ ਲਈਂ, ਰੱਖ ਲੈ ਚੰਗਾ। ਐਂ ਰੱਖ ਲੈ ਵਿੱਚ, ਕਰ ਲੈ ਇਹਨੂੰ, ਫਿੱਟ ਕਰ ਲੈ। ਪੀਜ਼ਾ ਖਾਣ ਤੋਂ ਬਾਅਦ ਹੁਣ ਸਾਡੇ ਬੰਦੇ ਇੱਧਰ ਰੈਸਟੋਰੈਂਟ ਖੋਲ੍ਹੀ ਬੈਠੇ ਆ ਤੇ ਮੌਸਮ ਹੈਗਾ ਪੂਰਾ ਯਾਨੀ ਕਿ ਠੰਡਾ। ਇਸ ਟਾਈਮ ਹਵਾ ਪਰ ਚੱਲਦੀ ਨਹੀਂ, ਪਰ ਸਿਸਟਮ ਅੱਜ ਰਾਤ ਨੂੰ ਵੀ ਲੱਗਣਾ, ਬਾਕੀ ਦੇਖਦੇ ਆ। ਪਰ ਪੰਛੀ ਬਾਈ ਅੱਜ ਮੈਂ ਸਵੇਰ ਤੋਂ ਹੀ ਦੇਖ ਰਿਹਾ। ਆਹ ਦੇਖੋ ਤੁਸੀਂ, ਉੱਡਦੇ ਫਿਰਦੇ ਆ, ਚੀਂ ਚੀਂ ਕਰਦੇ ਆ। ਮੌਸਮ ਪੂਰਾ ਸੁਹਾਵਣਾ ਹੋਇਆ ਤੇ ਬਾਕੀ ਝੋਨੇ ਲਈ ਬੈਸਟ ਆ। ਰੱਬ ਨੇ ਸਭ ਕੁਝ ਸਹੀ ਕਰਤਾ ਤੇ ਬਿਜਲੀ ਵਗੈਰਾ ਵੀ ਚਲੋ ਕੱਟ ਲੱਗਣੋਂ ਘਟ ਗਏ ਆ। ਇੱਕ ਦਿਨ 'ਚ ਹੀ ਰੱਬ ਨੇ ਸਾਰਾ ਕੁਝ ਕਰਤਾ ਨਾ। ਮੈਂ ਪਿਛਲੀ ਵੀਡੀਓ 'ਚ ਇਹ ਕਿਹਾ ਸੀ ਵੀ ਰੱਬ ਸਭ ਕੁਝ ਕਰ ਸਕਦਾ। ਤੇ ਇੱਧਰ ਰੱਬ ਨੇ ਸਾਡੇ ਬੰਦਿਆਂ ਨੂੰ ਖੁਲ੍ਹਾਤਾ ਰੈਸਟੋਰੈਂਟ। ਹਾਂਜੀ, ਕੀ ਬਣਾਈ ਜਾਂਦੇ ਹੋ?
ਮੋਮੋ।
ਮੋਮੋਜ਼?
ਹਾਂਜੀ।
ਦਿਖਾਓ ਫਿਰ। ਲਓ ਜੀ, ਇੱਧਰ ਮੋਮੋਜ਼ ਬਣੀ ਜਾਂਦੇ ਆ। ਤੁਸੀਂ ਕੀ ਬਣਾ ਰਹੇ ਹੋ ਜੀ?
ਇਹ ਵੈਜੀਟੇਬਲ ਸੱਟੀਆਂ ਮੈਂ ਮੋਮੋਜ਼ ਦੇ ਵਿੱਚ ਪਾਵਾਂਗੀ।
ਅੱਛਾ ਜੀ। ਲਓ ਜੀ, ਇੱਧਰ ਵੈਜੀਟੇਬਲ ਕੱਟੀਆਂ ਜਾ ਰਹੀਆਂ ਤੇ ਜਿਹਨੇ ਵੀ ਖਾਣੇ ਹੋਏ ਬਾਈ ਮੋਮੋਜ਼ ਤੇ ਸਾਨੂੰ ਕਮੈਂਟ ਜ਼ਰੂਰ ਕਰਿਆ ਜੇ। ਸਾਡੇ ਬੰਦਿਆਂ ਨੇ ਨਵਾਂ ਰੈਸਟੋਰੈਂਟ ਖੋਲ੍ਹਿਆ ਤੇ ਜ਼ਰੂਰ ਇਹਨਾਂ ਦੀ ਸਪੋਰਟ ਕਰੋ, ਠੀਕ ਹੈ ਬਾਈ? ਇਹ ਤੁਰਦਾ ਫਿਰਦਾ ਰੈਸਟੋਰੈਂਟ ਆ ਸਾਈਕਲ ਦੇ ਉੱਤੇ।
ਯੈਸ।
<laughs> ਹੁਣ ਪੀਜ਼ਾ ਹਜਮ ਹੋ ਰਿਹਾ ਸਾਡਾ ਦੁਪਹਿਰ ਵਾਲਾ। ਹੁਣ ਤਾਂ ਵੈਸੇ 7:30 ਹੋ ਚੱਲੇ, 7:15। ਅੱਜ ਹੀ ਬਾਹਰ ਪੱਖੇ ਤੋਂ ਬਿਨਾ ਮੌਸਮ ਸਹੀ ਕਰਕੇ ਬੈਠਣ ਨੂੰ ਜੀ ਕਰਦਾ ਨਾ।
ਤਾਈਓ ਅਸੀਂ ਵੀ ਅੱਜ ਹਾਂਜੀ।
ਅੱਜ ਖੇਡਣ ਲੱਗੇ ਆ। ਬਾਈ ਸਾਰੀ ਕਾਇਨਾਤ ਹੀ ਖੁਸ਼ ਹੋ ਗਈ ਹੈ, ਬੱਚੇ ਵੀ ਖੁਸ਼ ਹੋ ਗਏ ਆ, ਜਾਨਵਰ ਵੀ ਖੁਸ਼ ਹੋ ਗਏ ਆ, ਪਸ਼ੂ ਪੰਛੀ, ਬਿਜਲੀ ਮਹਿਕਮਾ ਸਾਰਾ ਹੀ ਖੁਸ਼ ਹੋ ਗਿਆ, ਕਿਉਂਕਿ ਜੇ ਮੀਂਹ ਨਾ ਪੈਂਦਾ ਤੇ ਬੜੇ ਔਖੇ ਹਾਲ ਸੀਗੇ। ਤੇ ਸਾਰਾ ਕੁਝ ਬਾਬੇ ਨਾਨਕ ਦੀ ਕਿਰਪਾ ਨਾਲ ਮੈਂ ਕਹਿੰਦਾ ਹੁੰਦਾ ਸਾਰਾ ਕੁਝ ਸਹੀ ਹੋ ਜਾਣਾ। ਸਬਰ ਸਬਰ ਸੰਤੋਖ ਰੱਬ ਦੇਵੇ ਤੇ ਰੱਬ ਦਾ ਸ਼ੁਕਰ ਜ਼ਰੂਰ ਕਰਿਆ ਕਰੋ।
ਆਪ ਮਾਰੀ ਸਲਾਦ
ਤੇ ਬਾਕੀ ਜਿਉਂਦੇ ਵਸਦੇ ਰਹੋ। ਤੇ ਅੱਜ ਰੋਟੀ ਮੈਂ ਤਾਂ ਨਹੀਂ ਖਾਣੀ, ਅੱਜ ਹੈਗੀ ਰੋਟੀ ਦੀ ਛੁੱਟੀ, ਕਿਉਂਕਿ ਪੀਜ਼ਾ ਜ਼ਿਆਦਾ ਖਾ ਲਿਆ, ਹਜੇ ਤੱਕ ਪੀਜ਼ਾ ਥੱਲੇ ਨਹੀਂ ਹੋਇਆ। ਹਨਾ ਬਈ, ਐਵੇਂ ਹੀ ਗੱਲ?
ਹਾਂਜੀ, ਸਹੀ ਜਮਾ।
ਲਓ ਜੀ, ਅੱਜ ਰਾਤ ਨੂੰ ਸਿਸਟਮ ਜੇ ਲੱਗ ਗਿਆ, ਦੇਖਦੇ ਹਾਂ ਤੇ ਫਿਰ ਨਵੇਂ ਬਲੌਗ 'ਚ ਤੁਹਾਨੂੰ ਮਿਲਦੇ ਹਾਂ। ਤੇ ਆਹ ਬਲੌਗ the and ਇੱਥੇ ਹੀ ਕਰਦੇ ਹਾਂ। ਜਿਉਂਦੇ ਵਸਦੇ ਰਹੋ ਤੇ ਰੱਬ ਤੁਹਾਨੂੰ ਹਮੇਸ਼ਾ ਤਰੱਕੀਆਂ ਬਖਸ਼ੇ। Bye bye.